SULTANPUR LODHI ਦੇ ਮੰਡ ਦਾ ਤੁਹਾਨੂੰ ਦਿਖਾ ਰਹੇ ਆ ਤਾਜ਼ਾ ਹਾਲਾਤ। ਸਾਰੇ ਝੋਨੇ ਡੁੱਬ ਚੁੱਕੇ ਆ ਵੀਰੋ, ਦੂਰ ਦੂਰ ਤੱਕ ਝੋਨੇ ਡੁੱਬ ਚੁੱਕੇ, ਦੇਖ ਲਓ। ਇਸ ਟਾਈਮ ਅਸੀਂ ਖੜੇ ਆ ਪਿੰਡ ਆਲੀ ਕਲਾਂ, ਸਾਹਮਣੇ ਆਲੀ ਕਲਾਂ ਦਾ ਗੁਰਦੁਆਰਾ ਸਾਹਿਬ ਆ, ਨਿਸ਼ਾਨ ਸਾਹਿਬ ਦੇਖ ਸਕਦੇ ਹੋ ਤੁਸੀਂ। ਤੇ ਦੂਜੇ ਪਾਸੇ ਬੰਨ੍ਹ ਦੇ ਪਾਣੀ ਹੀ ਪਾਣੀ, ਪਾਣੀ ਹੀ ਪਾਣੀ ਤੇ ਸਭ ਫਸਲਾਂ ਬਰਬਾਦ ਹੋ ਚੁੱਕੀਆਂ ਆ। ਲੋਕ ਉਦਾਸ ਨੇ, ਨਿਰਾਸ਼ ਨੇ, ਪਰੇਸ਼ਾਨ ਨੇ, ਕਿਉਂਕਿ ਜਦੋਂ ਵੀ ਕਿਸਾਨ ਦੀ ਇੱਕ ਵਾਰ ਫਸਲ ਮਰ ਜਾਂਦੀ ਹੈ ਨਾ, ਤਾਂ ਸਮਝੋ ਵੀ ਉਹ 2-3 ਸਾਲ ਵਾਸਤੇ ਥੱਲੇ ਲੱਗ ਗਿਆ। ਯਾਰ, ਫਸਲ ਤੇ ਖਰਚਾ ਆਉਂਦਾ, ਇੱਥੇ ਅਮਰੀਕਾ ਵਾਂਗ ਬੀਮਾ ਨਹੀਂ ਹੈਗਾ। ਯੂਰਪ ਅਮਰੀਕਾ ਵਿੱਚ ਅਗਰ ਕਿਸਾਨ ਦੀ ਫਸਲ ਖਰਾਬ ਹੋ ਗਈ ਤੇ ਸਰਕਾਰ ਬੀਮਾ ਦਿੰਦੀ। ਸਾਡੇ ਕੀ ਆ, ਦੇ ਦੇਣਗੇ 2000, 3000। ਯਾਰ, ਇੱਕ ਖੇਤ ਝੋਨੇ ਦਾ ਜਦੋਂ ਆਪਾਂ ਪਾਲਦੇ ਆ ਨਾ, ਤੇ ਆਪਣਾ 40,000 ਖਰਚਾ ਆ, 20,000 ਦਾ ਤੇ ਡੀਜ਼ਲ ਹੀ ਫੂਕਿਆ ਜਾਂਦਾ ਆ, ਟਰੈਕਟਰ ਵਾਹੁੰਦੇ ਵਾਹੁੰਦੇ ਆਹ ਸਭ ਕਰਦੇ, ਤੇ ਇਹ ਜਿਹੜਾ ਘਾਟਾ ਪਿਆ ਆ। ਅੱਛਾ, ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੀ ਜ਼ਮੀਨ ਹੀ ਇੱਥੇ ਸੀਗੀ। ਹੁਣ ਇੱਕ ਪਹਿਚਾਣ ਦਾ ਲੜਕਾ ਆ, ਉਹ ਬਹੁਤ ਰੋਇਆ, ਕਹਿੰਦਾ ਸਾਡੇ 30 ਕਿੱਲੇ ਸੀ, 30 ਕਿੱਲੇ ਮਰ ਗਏ, ਅਸੀਂ ਕਿੱਥੋਂ ਅੱਗੇ ਚੱਲ ਕੀ ਕਰਾਂਗੇ ਅੱਗੇ? ਝੋਨੇ ਤੋਂ ਹੀ ਪੈਸਾ ਆਉਣਾ ਹੁੰਦਾ ਕਿਸਾਨ ਨੂੰ, ਝੋਨਾ ਹੀ ਸਭ ਤੋਂ ਜ਼ਿਆਦਾ ਪੈਸਾ ਦਿੰਦਾ ਆ। ਉਹ ਕਹਿੰਦਾ ਕੀ ਕਰਾਂਗੇ ਅਸੀਂ ਯਾਰ, ਮੁੰਡਾ ਰੋ ਪਿਆ, ਬੜਾ ਦੁੱਖ ਹੋਇਆ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਆ। ਬਾਕੀ ਪੂਰੇ ਪੰਜਾਬ ਦੇ ਵੀਰਾਂ ਨੂੰ ਇਹ ਆ ਪੋਡਕਾਸਟ ਵਾਲਾ ਭਾਊ ਵੀ ਖੜਾ, ਜਿਹੜਾ ਆਪਣੇ ਨਾਲ ਰੀਲਾਂ ਬਣਾਉਂਦਾ ਹੁੰਦਾ। ਤੇ ਵੀਰੋ, ਗੱਲ ਇਦਾਂ ਆ ਵੀ ਇੱਥੇ ਕੋਈ ਵੀ ਜਿਹੜੇ ਵੱਡੇ ਵੱਡੇ ਸੰਸਥਾ ਵਾਲੇ ਨਹੀਂ ਆਏ। ਬਾਈ, ਕਿਸਾਨਾਂ ਦੀ ਚੰਗੀ ਮਦਦ ਕਰ ਦਿਓ, ਹਰ ਕਿਸਾਨ ਨੂੰ 5-5, 7-7 ਲੱਖ ਰੁਪਈਆ ਦੇ ਦਿਓ ਯਾਰ, ਜਿਹਦੀ ਫਸਲ ਮਰੀ ਆ, ਤਾਂ ਉਹਨਾਂ ਦੇ ਘਰ ਚੱਲਣੇ ਆ। ਹੁਣ ਝੋਨਾ ਲਾਇਆ ਆ ਤੇ ਝੋਨਾ ਲਾ ਕੇ 40-40, 45-45 ਹਜ਼ਾਰ ਕਿੱਲੇ ਦਾ ਉਹ ਖਰਚ ਚੁੱਕੇ ਆ। ਤੇ ਬਾਕੀ ਤੁਸੀਂ ਆਪ ਸਮਝ ਲਓ ਵੀ ਜਦੋਂ ਅਗਲੀ ਵਾਰ ਫੇਰ ਫਸਲ ਲਾਉਣਗੇ ਤਾਂ ਫੇਰ ਖਰਚਾ ਕਰਨਗੇ। ਜਿਹੜੇ ਸਾਡੇ ਛੋਟੇ ਕਿਸਾਨ ਆ ਨਾ, ਉਹਨਾਂ ਜਿਹੜੇ 5, 10, 20 ਕਿੱਲੇ ਵਾਲੇ, ਉਹਨਾਂ ਦੇ ਪੱਲੇ ਕੱਖ ਨਹੀਂ ਹੁੰਦਾ। ਹਾਂ ਜੀ, ਬੈਂਕ ਬੈਲੈਂਸ ਉਹਨਾਂ ਕੋਲ ਹੁੰਦਾ ਜਿਹੜੇ 200, 300, 100, 150 ਕਿੱਲੇ ਵਾਲੇ ਆ। ਆ ਜਿਹੜੇ 10-20 ਕਿੱਲੇ ਵਾਲੇ ਸਾਡੇ ਵਰਗੇ, ਇਹਨਾਂ ਦੇ ਪੱਲੇ ਕੱਖ ਨਹੀਂ ਹੁੰਦਾ। ਇਹਨਾਂ ਦੀ ਫਸਲ ਇੱਕ ਵਾਰ ਮਰ ਗਈ ਤੇ ਸਮਝੋ ਇਹ 5-7 ਸਾਲ ਵਾਸਤੇ ਥੱਲੇ ਲੱਗ ਗਿਆ। ਲੈ ਵੀ ਹੁਣ ਆਪਾਂ ਮੋਟਰਸਾਈਕਲ ਤੇ ਚੱਲਦੇ ਚੱਲਦੇ ਤੁਹਾਨੂੰ ਵਿਖਾ ਰਹੇ ਹਾਂ ਵੀਰੋ, ਪਾਣੀ ਪਾਣੀ ਦਿਖਦਾ ਦੂਰ ਤੱਕ, ਪਾਣੀ ਪਾਣੀ, ਜਿੱਥੋਂ ਤੱਕ ਨਜ਼ਰ ਪਹੁੰਚਦੀ ਆ ਪਾਣੀ ਪਾਣੀ ਦਿਖਦਾ ਯਾਰ। ਕਿੰਨੇ ਕਰੋੜਾਂ ਦਾ ਨੁਕਸਾਨ ਹੋ ਗਿਆ ਕਿਸਾਨਾਂ ਦਾ ਯਾਰ। ਤੇ ਮੇਰੇ ਵੀਰੋ, ਜਿਨ੍ਹਾਂ ਜਿਨ੍ਹਾਂ ਦੀ ਵੀ ਫਸਲ ਮਰੀ ਆ, ਹਾਂ, ਦਲਾਲਾਂ ਨੂੰ ਪੈਸੇ ਨਾ ਪਾਇਓ, ਸਿੱਧਾ ਕਿਸਾਨਾਂ ਦੇ, ਜਿਹੜੇ ਮਜਬੂਰ ਕਿਸਾਨ ਆ, ਉਹਨਾਂ ਦੇ ਅਕਾਊਂਟ 'ਚ ਸਿੱਧੇ ਪੈਸੇ ਪਾਓ। ਬਹੁਤ ਦਾਨੀ ਆ ਦੁਨੀਆ 'ਚ, ਬਹੁਤ ਦਾਨੀ। ਦੇਖ ਲਓ, ਪਾਣੀ ਪਾਣੀ ਹੋਇਆ ਪਿਆ। ਜਿਹੜਾ ਖੇਤ ਉੱਚਾ ਆ, ਉਹ ਥੋੜ੍ਹਾ ਜਿਹਾ ਦਿਖਦਾ, ਬਾਕੀ ਸਾਰੇ ਪਾਣੀ ਪਾਣੀ ਆ। ਤੇ ਕੱਲ੍ਹ ਤੱਕ ਪਾਣੀ ਇੰਨਾ ਚੜ੍ਹ ਜਾਣਾ ਵੀ ਤਕਰੀਬਨ ਤਕਰੀਬਨ ਸਾਰਾ ਹੀ। ਆਹਲੀ ਖੁਰਦ ਪਿੰਡ ਆ ਗਿਆ ਜੀ, ਆਹਲੀ ਖੁਰਦ ਦੇ ਸਾਹਮਣੇ ਖੜ੍ਹੇ ਆ। ਤੇ ਆਹ ਦੂਜੇ ਪਾਸੇ ਦੇਖ ਲਓ ਤੁਸੀਂ, ਪਾਣੀ ਪਾਣੀ ਦਿਖਦਾ, ਪਾਣੀ ਪਾਣੀ ਹੈ। ਤੇ ਵੀਰੋ, ਆਪਣੇ ਵੀ 10 ਕਿੱਲੇ ਗਏ ਆ, ਚਲੋ ਕੋਈ ਗੱਲ ਨਹੀਂ।